ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਆਪਾਂ ਅੱਜ ਆਏ ਹਾਂ ਅਸਟਰੇਲੀਆ ਦੇ ਗ੍ਰੀਨ ਬਰੋ ਏਰੀਆ ਦੇ ਵਿੱਚ। ਇਹ ਸਾਰਾ ਏਰੀਆ ਨਾ ਪਹਾੜੀ ਏਰੀਆ ਤੇ ਇਹ ਪਹਾੜਾਂ ਤੇ ਹੀ ਮਤਲਬ ਕਿ ਘਰ ਬਣੇ ਹੋਏ ਨੇ। ਦੇਖੋ ਤੁਸੀਂ, ਸਾਰੇ ਘਰ ਪਹਾੜਾਂ ਤੇ ਬਣੇ ਹੋਏ ਨੇ, ਜਿਸ ਤਰ੍ਹਾਂ ਆਪਣੇ ਚਿੰਤਪੁਰਨੀ ਵੱਲ ਪਹਾੜ ਨੇ ਹਨਾ, ਇਸ ਤਰ੍ਹਾਂ ਦੇ ਪਹਾੜ ਨੇ। ਕਾਫੀ ਜ਼ਿਆਦਾ ਜਿੱਦਾਂ ਚੜ੍ਹਾਈ ਆ। ਦੇਖੋ ਤੁਸੀਂ, ਏਰੀਆ ਵੀ ਬਹੁਤ ਵਧੀਆ ਕਲੀਨ ਆ। ਲੋਕੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਰਹਿੰਦੇ ਆ ਇੱਥੇ। ਦੇਖੋ ਤੁਸੀਂ ਕਿੰਨੀ ਚੜ੍ਹਾਈ ਹੈ ਇੱਥੇ। ਦੇਖੋ ਕਿੰਨੀ ਜ਼ਿਆਦਾ ਚੜ੍ਹਾਈ ਆ, ਬਹੁਤ ਜ਼ਿਆਦਾ ਚੜ੍ਹਾਈ ਹੈ ਇੱਥੇ। ਦੇਖੋ ਜੀ, ਪੂਰਾ ਮਤਲਬ ਕਿ ਘਰਾਂ ਦੇ ਵਿੱਚ ਦੇਖੋ ਤੁਸੀਂ ਕਿੰਨਾ ਫੁੱਲ ਬੂਟੇ ਲਾਏ ਹੋਏ ਨੇ, ਕਿੰਨੇ ਤਰ੍ਹਾਂ ਦੇ ਦਰਖਤ ਲਾਏ ਹੋਏ ਨੇ। ਦੇਖੋ ਕਿੰਨੇ ਵੱਡੇ ਵੱਡੇ ਦਰਖਤ ਲਾਏ ਹੋਏ ਨੇ। ਆਹ ਡਸਟਬਿਨ ਵਗੈਰਾ ਬਾਹਰ ਕੱਢ ਕੇ ਰੱਖ ਦਿੰਦੇ ਆ ਕਿ ਗੱਡੀ ਆ ਕੇ ਲੈ ਕੇ ਜਾਂਦੀ ਹੈ ਫਿਰ। ਦੇਖੋ ਜੀ ਕਿੰਨੀ ਸ਼ਾਂਤੀ ਆ। ਘਰ ਦੇਖੋ ਤੁਸੀਂ ਇੱਥੇ, ਇੱਥੇ ਵੀ ਡਬਲ ਸਟੋਰੀ ਘਰ ਨੇ, ਜਿੱਦਾਂ ਆਪਣੇ ਲੋਕਾਂ ਦੇ ਕੋਠੀਆਂ ਬਣਾਈਆਂ ਹੋਈਆਂ ਨੇ, ਇਸ ਤਰ੍ਹਾਂ ਹੀ ਇੱਥੇ ਇਹਨਾਂ ਲੋਕਾਂ ਨੇ ਦੇਖੋ ਕਿੰਨੇ ਸੋਹਣੇ ਘਰ। ਆ ਦੇਖੋ ਕ੍ਰਿਸਮਸ ਆਉਣ ਵਾਲੀ ਆ, ਇਹਨਾਂ ਲੋਕਾਂ ਨੇ ਜਿਹੜਾ ਪੁਰਾਣਾ ਸਮਾਨ ਆ ਇਸ ਤਰ੍ਹਾਂ ਆਪਣੇ ਅੰਦਰਾਂ ਮੂਹਰੇ ਕੱਢ ਕੇ ਰੱਖ ਦਿੰਦੇ ਆ ਗੇਟ ਅੱਗੇ, ਫਿਰ ਉਹ ਕੰਪਨੀ ਵਾਲੇ ਚੱਕ ਕੇ ਲੈ ਜਾਂਦੇ ਆ। ਦੇਖੋ ਮਹਿਲਾਂ ਵਰਗੇ ਘਰ ਬਣਾਏ ਹੋਏ ਨੇ, ਕਿੰਨੇ ਸੋਹਣੇ ਨੇ। ਬਹੁਤ ਵਧੀਆ ਏਰੀਆ ਜੀ।
ਸਾਧੂ ਹੁੰਦਾ ਤੇ ਉਹਦਾ ਚੇਲਾ ਹੁੰਦਾ, ਉਹ ਇੱਕ ਕੁਟੀਆ ਵਿੱਚ ਰਹਿੰਦੇ ਹੁੰਦੇ ਆ। ਉੱਥੇ ਨਾ ਇੱਕ ਕੋਈ ਬੰਦਾ ਆਉਂਦਾ ਤੇ ਉਹਨਾਂ ਨੂੰ ਗਾਂ ਦਾਨ ਕਰ ਜਾਂਦਾ ਤੇ ਸਾਧੂ ਕਹਿੰਦਾ, ਚਲੋ ਵਧੀਆ ਹੋਇਆ ਗਾਂ ਮਿਲ ਗਈ ਆਪਾਂ ਨੂੰ, ਘਰ ਦਾ ਦੁੱਧ ਹੋ ਜਾਊਗਾ। ਤੇ ਉਸ ਤੋਂ ਥੋੜ੍ਹੇ ਜਿਹੇ ਦਿਨਾਂ ਬਾਅਦ ਜਿਹੜਾ ਉਹ ਬੰਦਾ ਉਹ ਗਾਂ ਵਾਪਸ ਲੈਣ ਆ ਜਾਂਦਾ ਤੇ ਚੇਲਾ ਕਹਿੰਦਾ, ਜੀ ਉਹ ਤਾਂ ਗਾਂ ਵਾਪਸ ਲੈ ਗਿਆ। ਸਾਧੂ ਨੂੰ ਕਹਿੰਦਾ, ਸਾਧੂ ਕਹਿੰਦਾ, ਚਲੋ ਵਧੀਆ ਹੋਇਆ, ਗੋਹਾ ਚੱਕਣ ਤੋਂ ਤਾਂ ਬਚਾਂਗੇ। ਤੇ ਚੇਲਾ ਕਹਿੰਦਾ, ਜੀ ਤੁਸੀਂ ਹਰ ਮਤਲਬ ਕਿ ਜਦੋਂ ਗਾਂ ਦੇ ਕੇ ਗਿਆ ਉਦੋਂ ਵੀ ਤੁਸੀਂ ਕਿਹਾ ਵਧੀਆ ਹੋਇਆ ਤੇ ਹੁਣ ਵੀ ਕਿਹਾ ਕਿ ਜਦੋਂ ਲੈ ਗਿਆ ਤਾਂ ਵੀ ਕਿਹਾ ਕਿ ਵਧੀਆ ਹੋਇਆ। ਤਾਂ ਸਾਧੂ ਕਹਿੰਦਾ ਵੀ ਇਹੀ ਸਥਿਤੀ ਸਾਡੇ ਮਨ ਦੀ ਹੁੰਦੀ ਆ ਤੇ ਜਿਹੜਾ ਮਨ ਆ ਇਹੀ ਤੁਹਾਨੂੰ ਦੱਸਦਾ ਕਿਹੜੀ ਚੀਜ਼ 'ਤੇ ਤੁਸੀਂ ਦੁਖੀ ਹੋਣਾ, ਕਿਹੜੀ 'ਤੇ ਖੁਸ਼ ਹੋਣਾ। ਜੇ ਅਸੀਂ ਆਪਣੇ ਮਨ ਨੂੰ ਸਮਝਾ ਲਿਆ ਤੇ ਉਸ ਹਾਲਾਤ ਦੇ ਹਿਸਾਬ ਨਾਲ ਆਪਣੇ ਮਨ ਨੂੰ ਉੱਧਰ ਨੂੰ ਲੈ ਗਏ, ਤਾਂ ਉਹ ਜਿਹੜਾ ਦੁੱਖ ਆ ਉਹਦੇ ਵਿੱਚ ਵੀ ਸਾਨੂੰ ਖੁਸ਼ੀ ਲੱਭ ਪੈਂਦੀ ਆ। ਇਸ ਕਰਕੇ ਮਨ ਦੇ ਆਖੇ ਲੱਗ ਕੇ, ਮਨ ਦੀ ਜਿਹੜੀ ਸੋਚ ਆ ਉਹਦੇ ਹਿਸਾਬ ਨਾਲ ਉਹਨਾਂ ਚੀਜ਼ਾਂ ਨੂੰ ਨਾ ਦੇਖਿਆ ਕਰੋ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਕੋਈ ਨਾ ਕੋਈ ਖੁਸ਼ੀ ਲੁਕੀ ਹੁੰਦੀ ਆ ਤੇ ਉਹ ਕਿਵੇਂ ਲੱਭਣੀ ਆ, ਇਹ ਤੁਹਾਡੇ 'ਤੇ ਡਿਪੈਂਡ ਆ ਜੀ।